ਇੱਕ ਗੱਲ ਸਭ ਨੂੰ ਪਤਾ ਵਾ ਕਿ ਕਿੰਨੇ ਕੀ ਕੀਤਾ, ਫੇਮ ਲੈਣਾ ਸੀ, ਕਿਸੇ ਨੇ ਲੈ ਲਿਆ। ਹੁਣ ਲੋਕ ਕੀ ਕਹਿਣਗੇ? ਕਈ ਫੁੱਦੂ ਕਹਿਣਗੇ ਕਿ ਤੂੰ ਡਰੇਕ ਆ। ਉਹ ਸਾਲਿਓ, ਮੈਂ ਜੋ ਮਰਜ਼ੀ ਵਾਂ, ਤੁਸੀਂ ਕੀ?
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ ਮਯੰਕ ਨੇ ਹਿਮਾਨੀ ਨੂੰ ਕੁਝ ਕੁ ਰਿਪਲਾਈ ਕੀਤੇ ਨੇ, ਜਿੱਥੇ ਉਹ ਦੱਸਦੇ ਹੋਏ ਦਿਖਾਈ ਦਿੱਤੇ ਕਿ ਕਿਸ ਤਰ੍ਹਾਂ ਹਿਮਾਨੀ ਨੇ ਉਸ ਦੇ ਨਾਲ ਬਹੁਤ ਬੁਰੀ ਕੀਤੀ। ਉਸਨੇ ਕਿਹਾ ਕਿ ਹਿਮਾਨੀ ਮੇਰੇ ਨਾਲ ਸਿਰਫ ਫੇਮ ਲਈ ਸੀ ਅਤੇ ਜਦ ਉਸ ਨੂੰ ਫੇਮ ਮਿਲ ਗਿਆ ਤਾਂ ਉਹ ਸਾਈਡ ਹੋ ਗਈ। ਨਾਲ ਹੀ ਮਯੰਕ ਦੇ ਵੱਲੋਂ ਆਪਣੀ ਫੈਨਸ ਦੇ ਕੁਝ ਕੁ ਰਿਪਲਾਈ ਵੀ ਕੀਤੇ ਗਏ, ਜਿੱਥੇ ਇੱਕ ਯੂਜ਼ਰ ਪੁੱਛਦਾ ਹੈ ਕਿ ਹਿਮਾਨੀ ਕਹਿੰਦੀ ਹੈ ਕਿ ਤੁਹਾਡੀ ਜੀਐਫ ਹੈ, ਜਿਸ ਦੇ ਰਿਪਲਾਈ ਵਿੱਚ ਮਯੰਕ ਕਹਿੰਦਾ ਹੈ ਕਿ ਜੋ ਜਿੱਦਾਂ ਦਾ ਹੁੰਦਾ ਹੈ ਉੱਦਾਂ ਦਾ ਹੀ ਸੋਚਦਾ ਹੈ। ਦੂਸਰੇ ਪਾਸੇ ਇੱਕ ਹੋਰ ਯੂਜ਼ਰ ਵੱਲੋਂ ਸੇਮ ਕਮੈਂਟ ਕੀਤਾ ਜਾਂਦਾ ਹੈ, ਜਿੱਥੇ ਉਹ ਪੁੱਛਦਾ ਹੈ ਕਿ ਪ੍ਰੂਫ ਦਿਖਾਓ ਕਿੱਥੇ ਹੈ। ਨਾਲ ਦੀ ਨਾਲ ਉਹ ਇੱਕ ਸਟੋਰੀ ਪਾ ਕੇ ਦੱਸਦਾ ਹੈ, ਬਾਕੀ ਮੈਂ ਉਹ ਗੱਲਾਂ ਨਹੀਂ ਭੁੱਲੀਆਂ ਜੋ ਉਹਨੇ ਕਹੀਆਂ ਸੀ, ਮੈਨੂੰ ਪਾਗਲ ਬਣਾਇਆ ਗਿਆ ਬਸ, ਬਾਕੀ ਮੈਂ ਬਹੁਤ ਕੀਤਾ ਸੀ, ਕਰਦਾ ਵਾਂ ਅੱਜ ਵੀ, ਪਰ ਕੋਈ ਫਾਇਦਾ ਨਹੀਂ ਉਸਦਾ ਹੁਣ। ਵਿਸ਼ਵਾਸ ਤੇ ਟੁੱਟ ਹੀ ਗਿਆ ਏ, ਜਿਹੜਾ ਅੱਜ ਤੋੜ ਸਕਦਾ ਉਹ ਕੱਲ੍ਹ ਵੀ ਤੋੜ ਸਕਦਾ, ਨੋ ਗਰੰਟੀ। ਦੂਜੀ ਗੱਲ, ਜਿੰਨਾ ਮਰਜ਼ੀ ਉਹ ਮੈਨੂੰ ਬਦਨਾਮ ਕਰ ਲੇ, ਮੈਨੂੰ ਜੇ ਬਾਰ-ਬਾਰ ਇਸੇ ਤਰ੍ਹਾਂ ਬਦਨਾਮ ਕੀਤਾ ਫਿਰ ਮੈਂ ਦੱਸਾਂਗਾ ਕਿ ਮੈਂ ਕੀ ਚੀਜ਼ ਹਾਂ। ਕੁਝ ਇਸ ਤਰੀਕੇ ਦੇ ਨਾਲ mayank sharma ਵੱਲੋਂ ਹੁਣ ਲਗਾਤਾਰ ਹਿਮਾਨੀ ਨੂੰ ਰਿਪਲਾਈ ਕੀਤੇ ਜਾ ਰਹੇ ਨੇ। ਵੈਲ, ਦੋਨਾਂ ਵੱਲੋਂ ਸੋਸ਼ਲ ਮੀਡੀਆ ਤੇ ਆਪਣੀ ਪਰਸਨਲ ਲਾਈਫ ਵਾਰ-ਵਾਰ ਸ਼ੇਅਰ ਕੀਤੀ ਜਾ ਰਹੀ ਹੈ, ਜਿਸ ਤੋਂ ਲੱਗਦਾ ਹੈ ਕਿ ਸ਼ਾਇਦ ਦੋਨਾਂ ਨੂੰ ਹੀ ਇੱਕ ਦੂਸਰੇ ਤੋਂ ਫੇਮ ਚਾਹੀਦਾ ਹੈ। ਵੈਲ, ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।